Professor Punjabi channel ਤੇ ਅੱਜ ਦੀ ਕਹਾਣੀ ਨਵਤੇਜ ਸਿੰਘ ਦੀ ਲਿਖੀ ਹੋਈ ਕੋਟ ਅਤੇ ਮਨੁੱਖ। ਮਾਸਟਰ ਈਸਰਦਾਸ ਜੀ ਇੱਕ ਗਰੀਬ ਆਦਮੀ ਸੀ। ਸਿਆਲਾਂ ਦੀਆਂ ਰਾਤਾਂ ਲਈ ਉਸ ਦੇ ਘਰ ਕੇਵਲ ਤਿੰਨ ਹੀ ਰਜਾਈਆਂ ਸਨ, ਜਦਕਿ ਸੌਣ ਵਾਲੇ ਛੇ ਸਨ। ਉਸ ਦੀ ਪਤਨੀ ਭਾਗਵੰਤੀ ਖੇਸ ਤੇ ਦਰੀ ਜੋੜ ਕੇ ਉੱਪਰ ਲੈ ਕੇ ਰਾਤ ਕੱਟਦੀ ਸੀ। ਮਾਸਟਰ ਜੀ ਦੀ ਵੱਡੀ ਧੀ ਸੀਤੋ ਦੋ ਸਾਲ ਤੋਂ ਬੜੀ ਨਾਮੁਰਾਦ ਖੰਘ ਦੀ ਸ਼ਿਕਾਰ ਸੀ। ਮਾਸਟਰ ਜੀ ਗਰੀਬੀ ਕਾਰਨ ਡਾਕਟਰ ਦੇ ਦੱਸੇ ਅਨੁਸਾਰ ਨਾ ਤਾਂ ਉਸ ਦੇ ਗਲੇ ਦਾ ਆਪਰੇਸ਼ਨ ਕਰਾਉਣ ਅਤੇ ਨਾ ਹੀ ਸਿਹਤ ਵਧਾਊ ਖੁਰਾਕ ਦੇਣ ਦੀ ਹਿੰਮਤ ਰੱਖਦੇ ਸਨ। ਮਾਸਟਰ ਜੀ ਕੋਲ ਕੋਈ ਕੋਟ ਜਾਂ ਸਵੈਟਰ ਵੀ ਨਹੀਂ ਸੀ। ਰੋਜ਼ ਤਨ ਢੱਕਣ ਵਾਲੇ ਤਿੰਨ ਕੱਪੜੇ ਪਾ ਕੇ ਤਿੰਨ ਕੋਹ ਦੂਸਰੇ ਪਿੰਡ ਪੜ੍ਹਾਉਣ ਜਾਂਦੇ ਤੇ ਫਿਰ ਉੱਥੋਂ ਇੱਕ ਕੋਹ ਅੱਗੇ ਰਾਏ ਸਾਹਿਬ ਦੇ ਪੁੱਤਰ ਨੂੰ ਪੜ੍ਹਾ ਕੇ ਸੇਤੋਂ ਪਏ ਠਰਦੇ ਹੋਏ ਘਰ ਵਾਪਸ ਪਰਤਦੇ। ਮਾਸਟਰ ਜੀ ਰਾਏਜ਼ਾਦੇ ਨੂੰ ਭਾਵੇਂ ਇੱਕ ਘੰਟਾ ਹੀ ਵੀ ਪੜ੍ਹਾਉਂਦੇ ਸਨ, ਪਰ ਉੱਥੇ ਜਾਣ ਦਾ ਉਹਨਾਂ ਦੇ ਦੋ ਘੰਟੇ ਖਰਾਬ ਹੋ ਜਾਂਦੇ ਸਨ ਤੇ ਮਿਲਣੇ ਕੇਵਲ ਪੰਦਰਾਂ ਰੁਪਈਏ ਮਹੀਨਾ ਸਨ। ਇਹ ਟਿਊਸ਼ਨ ਤਿੰਨ ਮਹੀਨੇ ਰਹਿਣੀ ਸੀ ਅਤੇ ਮਾਸਟਰ ਜੀ ਨੇ ਇਸ ਤੋਂ ਪ੍ਰਾਪਤ ਹੋਣ ਵਾਲੇ ਪੰਤਾਲੀ ਰੁਪਇਆਂ ਨਾਲ ਸੀਤੋ ਦਾ ਆਪਰੇਸ਼ਨ ਕਰਾਉਣਾ, ਉਸ ਲਈ ਪਾਈਆ ਦੁੱਧ ਲਾਉਣਾ ਅਤੇ ਭਾਗਵੰਤੀ ਲਈ ਇੱਕ ਰਜਾਈ ਬਣਾਉਣਾ ਚਾਹੁੰਦੇ ਸਨ। ਪਰ ਭਾਗਵੰਤੀ ਮਾਸਟਰ ਜੀ ਲਈ ਸਵੈਟਰ ਬਣਾਉਣ ਬਾਰੇ ਸੋਚਦੀ ਸੀ। ਇੱਕ ਦਿਨ ਮਾਸਟਰ ਜੀ ਰਾਏਜ਼ਾਦੇ ਨੂੰ ਪੜ੍ਹਾਉਣ ਗਏ ਤਾਂ ਉਹਨਾਂ ਦੀ ਤਬੀਅਤ ਠੀਕ ਨਾ ਹੋਣ ਕਰਕੇ ਤੁਰਨ ਲੱਗਿਆਂ ਉਹਨਾਂ ਨੂੰ ਦੋ ਨਿੱਛਾਂ ਆਈਆਂ। ਇਹ ਦੇਖ ਕੇ ਰਾਏ ਸਾਹਿਬਣੀ ਮਾਸਟਰ ਜੀ ਨੂੰ ਅੰਦਰੋਂ ਅੰਗੀਠੀ ਕੋਲ ਲੈ ਗਈ ਅਤੇ ਉਸ ਦੇ ਲਈ ਪਹਿਲਾਂ ਗਰਮ-ਗਰਮ ਚਾਹ ਭੇਜੀ ਅਤੇ ਫਿਰ ਰਾਏ ਸਾਹਿਬ ਦਾ ਇੱਕ ਪੁਰਾਣਾ ਕੋਟ ਪਾਉਣ ਨੂੰ ਦੇ ਦਿੱਤਾ। ਮਾਸਟਰ ਜੀ ਨੇ ਨਾਂਹ ਨਾ ਕਰਦਿਆਂ ਕੋਟ ਲੈ ਲਿਆ, ਪਰ ਰੋਜ਼ ਉਹ ਘਰ ਵੜਨ ਤੋਂ ਪਹਿਲਾਂ ਕੋਟ ਨੂੰ ਉਤਾਰ ਕੇ ਇੱਕ ਪੁਰਾਣੀ ਜਿਹੀ ਅਖ਼ਬਾਰ ਵਿੱਚ ਲਪੇਟ ਕੇ ਲੁਕਾ ਕੇ ਰੱਖਦੇ ਤੇ ਘਰੋਂ ਬਾਹਰ ਜਾ ਕੇ ਫਿਰ ਪਾ ਲੈਂਦੇ, ਤਾਂ ਜੋ ਉਸ ਦੀ ਪਤਨੀ ਭਾਗਵੰਤੀ ਨੂੰ ਇਸ ਬਾਰੇ ਪਤਾ ਨਾ ਲੱਗੇ। ਉਹ ਭਾਗਵੰਤੀ ਨੂੰ ਇਹ ਦੱਸਣ ਤੋਂ ਝਿਜਕਦੇ ਸਨ ਕਿ ਉਹ ਕਿਸੇ ਦਾ ਦਿੱਤਾ ਹੋਇਆ ਕੋਟ ਪਾ ਰਹੇ ਹਨ। ਅੰਤ ਉਹਨਾਂ ਫੈਸਲਾ ਕੀਤਾ ਕਿ ਉਹ ਕੋਟ ਰਾਏ ਸਾਹਿਬਣੀ ਨੂੰ ਵਾਪਸ ਹੀ ਕਰ ਦੇਣਗੇ। ਪਰ ਉਹਨਾਂ ਨੂੰ ਰਾਏਜ਼ਾਦੇ ਤੋਂ ਪਤਾ ਲੱਗਾ ਕਿ ਰਾਏ ਸਾਹਿਬਣੀ ਇੱਕ ਹਫ਼ਤੇ ਲਈ ਅੰਮ੍ਰਿਤਸਰ ਗਏ ਹੋਏ ਹਨ। ਉਹ ਸੋਚ ਰਹੇ ਸਨ ਕਿ ਰਾਏ ਸਾਹਿਬਣੀ ਹਫ਼ਤੇ ਮਗਰੋਂ ਕੋਟ ਵਾਪਸ ਲੈਣ ਤੋਂ ਕਿਧਰੇ ਇਨਕਾਰ ਨਾ ਕਰ ਦੇਵੇ ਅਤੇ ਫਿਰ ਉਹ ਭਾਗਵੰਤੀ ਨੂੰ ਕਿਵੇਂ ਸਮਝਾਵੇਗਾ। ਮਾਸਟਰ ਜੀ ਨੂੰ ਰਾਏਜ਼ਾਦੇ ਦੀ ਟਿਊਸ਼ਨ ਆਰੰਭ ਕੀਤਿਆਂ ਪੰਦਰਾਂ ਕੁ ਦਿਨ ਹੋਏ ਸਨ ਅਤੇ ਢਾਈ ਮਹੀਨੇ ਟਿਊਸ਼ਨ ਹੋਰ ਰਹਿਣੀ ਸੀ। ਮਾਸਟਰ ਜੀ ਦੇ ਮਨ ਵਿੱਚ ਟਿਊਸ਼ਨ ਦੇ ਪੰਤਾਲੀ ਰੁਪਇਆਂ ਨਾਲ ਘਰ ਦੇ ਕਈ ਕੰਮ ਸੁਆਰਨ ਦੇ ਖਿਆਲ ਚੱਕਰ ਲਾ ਰਹੇ ਸਨ। ਉਹ ਸਕੂਲ ਵਿੱਚ ਇਹਨਾਂ ਪੈਸਿਆਂ ਨਾਲ ਸੀਤੋ ਦੇ ਆਪਰੇਸ਼ਨ ਅਤੇ ਭਾਗਵੰਤੀ ਦੀ ਰਜ਼ਾਈ ਬਣਾਉਣ ਬਾਰੇ ਸੋਚਦੇ ਰਹਿੰਦੇ। ਅਗਲੇ ਦਿਨ ਜਦੋਂ ਉਹ ਰਾਏਜ਼ਾਦੇ ਨੂੰ ਟਿਊਸ਼ਨ ਪੜ੍ਹਾਉਣ ਗਏ ਤਾਂ ਉਹਨਾਂ ਦੇਖਿਆ ਕਿ ਉਹ ਖਰੂਦ ਕਰ ਰਿਹਾ ਸੀ।
ਮਾਸਟਰ ਜੀ ਨੇ ਚੁੱਪ ਕਰਕੇ ਉਸ ਦੀ ਕਾਪੀ ਦੇਖਣੀ ਸ਼ੁਰੂ ਕਰ ਦਿੱਤੀ। ਉਹ ਨਿਚਲਾ ਨਾ ਬੈਠਾ ਅਤੇ ਮਾਸਟਰ ਜੀ ਦੇ ਕੋਟ ਨੂੰ ਹੱਥ ਲਗਾਉਣ ਲੱਗਾ। ਉਸਨੇ ਮਾਸਟਰ ਜੀ ਨੂੰ ਇੱਕ ਲਤੀਫਾ ਸੁਣਾਉਂਦਿਆਂ ਕਿਹਾ ਕਿ ਮਾਸਟਰ ਨੇ ਜਮਾਤ ਵਿੱਚ ਇੱਕ ਮੁੰਡੇ ਨੂੰ ਗਲਤ ਸਵਾਲ ਕੱਢਣ 'ਤੇ ਕਿਹਾ, "ਕੰਨ ਫੜ ਲੈ।" ਮੁੰਡੇ ਨੇ ਝਟਪਟ ਮਾਸਟਰ ਦੇ ਦੋਵੇਂ ਕੰਨ ਫੜ ਲਏ। ਇਹ ਗੱਲ ਕਹਿ ਕੇ ਉਹ ਉੱਚੀ-ਉੱਚੀ ਹੱਸਣ ਲੱਗ ਪਿਆ। ਫਿਰ ਉਹ ਮਾਸਟਰ ਜੀ ਨੂੰ ਪੁੱਛਣ ਲੱਗਾ, "ਭਲਾ ਮਾਸਟਰ ਅਤੇ ਨੌਕਰ ਵਿੱਚ ਕੀ ਫਰਕ ਹੁੰਦਾ ਹੈ?" ਇੰਨੇ ਨੂੰ ਇੱਕ ਨੌਕਰ ਆ ਕੇ ਮਾਸਟਰ ਜੀ ਨੂੰ ਕਿਹਾ ਕਿ ਉਹਨਾਂ ਨੂੰ ਰਾਏ ਸਾਹਿਬ ਬੁਲਾਉਂਦੇ ਸਨ। ਮਾਸਟਰ ਜੀ ਨੌਕਰ ਦੇ ਮਗਰ-ਮਗਰ ਚੱਲ ਪਏ। ਉਹਨਾਂ ਦੇਖਿਆ ਕਿ ਜਿਸ ਸ਼ਾਨਦਾਰ ਕਮਰੇ ਵਿੱਚ ਉਹ ਖੜ੍ਹੇ ਸਨ, ਉਹਨਾਂ ਵਿੱਚ ਮਨੋਵਿਗਿਆਨ ਦੀਆਂ ਬਹੁਤ ਸਾਰੀਆਂ ਕਿਤਾਬਾਂ ਭਰੀਆਂ ਹੋਈਆਂ ਸਨ ਅਲਮਾਰੀਆਂ ਦੇ ਵਿੱਚ। ਰਾਏ ਸਾਹਿਬ ਆਪਣੇ ਦੋਸਤਾਂ ਨਾਲ ਤਾਸ਼ ਖੇਡ ਰਹੇ ਸਨ ਅਤੇ ਗੱਲਾਂ ਮਾਰ ਰਹੇ ਸਨ। ਮਾਸਟਰ ਜੀ ਜਿਸ ਨਰਮ ਕਾਲੀਨ ਉੱਪਰ ਖੜ੍ਹੇ ਸਨ, ਉਹ ਚਾਰ ਰਜ਼ਾਈਆਂ ਜਿੱਡਾ ਸੀ। ਰਾਏ ਸਾਹਿਬ ਨੇ ਮਾਸਟਰ ਜੀ ਦੇ ਕੋਲ ਆ ਕੇ ਉਹਨਾਂ ਨੂੰ ਬਿਠਾਇਆ ਅਤੇ ਕਿਹਾ ਕਿ ਉਸਨੇ ਮਨੋਵਿਗਿਆਨ ਦੀਆਂ ਬਹੁਤ ਸਾਰੀਆਂ ਪੁਸਤਕਾਂ ਦਾ ਅਧਿਐਨ ਕਰਕੇ ਇਹ ਤੱਥ ਕੱਢਿਆ ਹੈ ਕਿ ਜਦੋਂ ਤੱਕ ਸ਼ਾਗਿਰਦ ਦੇ ਮਨ ਵਿੱਚ ਉਸਤਾਦ ਲਈ ਡੂੰਘੀ ਇੱਜ਼ਤ ਨਾ ਹੋਵੇ, ਉਦੋਂ ਤੱਕ ਉਹ ਉਸ ਪਾਸੋਂ ਕੁਝ ਨਹੀਂ ਸਿੱਖ ਸਕਦਾ। ਹੁਣ ਜਦੋਂ ਤੋਂ ਉਹਨਾਂ ਉਸ ਦਾ ਕੋਟ ਲਿਆ ਹੈ, ਕਾਕੇ ਨੇ ਉਸ ਨਾਲੋਂ ਇੱਜ਼ਤ ਦਾ ਰਿਸ਼ਤਾ ਟੁੱਟ ਗਿਆ ਹੈ ਅਤੇ ਉਹ ਅੱਜ ਰਾਏ ਸਾਹਿਬ ਕੋਲੋਂ ਪੁੱਛ ਰਿਹਾ ਸੀ ਕਿ ਸਾਡੇ ਭੰਗੀ ਅਤੇ ਮਾਸਟਰ ਵਿੱਚ ਕੀ ਫਰਕ ਹੈ? ਲਾਲੂ ਭੰਗੀ ਨੇ ਵੀ ਤੁਹਾਡਾ ਕੋਟ ਮੰਗ ਕੇ ਪਾਇਆ ਹੈ ਅਤੇ ਮਾਸਟਰ ਜੀ ਨੇ ਵੀ। ਇਹ ਸੁਣ ਕੇ ਮਾਸਟਰ ਜੀ ਨੇ ਪਰੇਸ਼ਾਨ ਹੁੰਦਿਆਂ ਕੋਟ ਲਾਹੁਣਾ ਸ਼ੁਰੂ ਕਰ ਦਿੱਤਾ, ਪਰ ਰਾਏ ਸਾਹਿਬ ਨੇ ਕਿਹਾ ਕਿ ਕੋਟ ਮੋੜਨ ਦੀ ਕੋਈ ਜ਼ਰੂਰਤ ਨਹੀਂ ਹੈ। ਜੇਕਰ ਉਹਨਾਂ ਨੂੰ ਜਾਂ ਕਿਸੇ ਬੱਚੇ ਨੂੰ ਜ਼ਰੂਰਤ ਹੈ ਕੋਟ ਦੀ, ਤਾਂ ਉਹ ਕੋਈ ਪੁਰਾਣਾ ਕੋਟ ਲੈ ਜਾਵੇ। ਉਸਨੇ ਮਾਸਟਰ ਜੀ ਨੂੰ ਪੰਦਰਾਂ ਦਿਨਾਂ ਦੇ ਸਾਢੇ ਸੱਤ ਰੁਪਏ ਦੇ ਕੇ ਟਿਊਸ਼ਨ ਪੜ੍ਹਾਉਣ ਤੋਂ ਹਟਾ ਦਿੱਤਾ। ਇਸ ਤਰ੍ਹਾਂ ਸੀ ਇਹ ਇੱਕ ਕਹਾਣੀ ਜਿਸ ਦਾ ਨਾਂ ਕੋਟ ਅਤੇ ਮਨੁੱਖ, ਜਿਸ ਦੇ ਵਿੱਚ ਇੱਕ ਮਾਸਟਰ, ਉਹਨਾਂ ਦੇ ਪਰਿਵਾਰ ਦੀ ਆਰਥਿਕ ਤੰਗੀ, ਬਿਮਾਰੀ ਨਾਲ ਜੂਝ ਰਹੀ ਉਹਨਾਂ ਦੀ ਧੀ ਬਾਰੇ ਜ਼ਿਕਰ ਕੀਤਾ ਗਿਆ ਸੀ।